ਮਾਫੀ ਦੇਤੀ ਸੀ। ਕੀ ਇਹ ਤੋਂ ਵੱਧ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਮੈਂ ਆਪ ਇਮੋਸ਼ਨਲ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਸੀ, ਆਪਣਾ ਪਿਓ ਆ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ Soch Punjab Tv। ਤੇ ਤੁਸੀਂ ਸਾਰੇ ਸਿੱਧੂ ਮੂਸੇਵਾਲੇ ਬਾਈ ਨੂੰ ਬਹੁਤ ਪਿਆਰ ਕਰਦੇ ਹੋ ਹਨਾ, ਆਪਾਂ ਨੂੰ ਪਤਾ ਹੀ ਆਪਣਾ ਭਰਾ ਇਸ ਦੁਨੀਆ ਤੋਂ ਚਲਿਆ ਗਿਆ, ਪਰ ਦਿਲਾਂ ਦੇ ਵਿੱਚ ਅੱਜ ਵੀ ਧੜਕਦਾ। ਤੇ ਸੋ ਥੋੜ੍ਹੇ ਦਿਨ ਪਹਿਲਾਂ ਨਾ ਇੱਕ ਜਾਂ ਲਾਈਕ ਦੋ ਕੁ ਵੀਕ ਪਹਿਲਾਂ ਇੱਕ ਗਾਣਾ ਆਉਂਦਾ ਗਾ, ਗਾਣੇ ਦਾ ਨਾਂ ਸੀਗਾ podcast. ਤੇ ਬਾਈ ਉਹ ਗਾਇਆ ਤਾਂ ਸੀਗਾ, ਤੁਹਾਨੂੰ ਮੈਂ ਦੱਸ ਦਿਆਂ, ਸਿੰਗਰ ਸੀਗਾ ਗੁਰਲੀਬ ਤੇ ਲਿਖਿਆ ਸੀਗਾ ਰੂਬੀ ਚੱਠੇ ਨੇ ਗਾਣਾ, ਤੇ ਪਰ ਏ ਆਈ ਦੇ ਨਾਲ ਨਾ ਉਹ ਗਾਣੇ ਨੂੰ ਸਿੱਧੂ ਮੂਸੇਵਾਲੇ ਦੀ ਆਵਾਜ਼ ਦਿੱਤੀ ਸੀਗੀ। ਤੇ ਗਾਣਾ ਬਾਈ ਬੰਬ ਹੀ ਆ, ਮੈਂ ਨਾ ਗਾਣਾ ਯਾਰ ਤੁਸੀਂ ਸੁਣਿਆ ਹੋਊਗਾ ਸਾਰਿਆਂ ਨੇ, ਪਰ ਆਪਾਂ ਨਾ ਅੱਜ ਉਹਦੀ ਸਾਰੇ ਦੀ ਵਿਸਤਾਰ ਸੇ, ਜਿਵੇਂ ਕਹਿੰਦੇ ਨੇ ਹੁੰਦੇ ਪਹਿਲਾਂ ਆਪਾਂ ਕੁਐਸਚਨ ਆਨਸਰ ਜਿਹੇ ਹੁੰਦੇ ਸੀਗੇ, ਵਿਸਤਾਰ ਸਹਿਤ ਵਿਆਖਿਆ ਕਰੋ। ਅੱਜ ਆਪਾਂ ਗਾਣੇ ਦੀ ਨਾ ਵਿਆਖਿਆ ਕਰਦੇ ਹਾਂ, ਗਾਣੇ ਦਾ ਤੁਹਾਨੂੰ ਦੱਸਦੇ ਹਾਂ ਮਤਲਬ ਕੀ ਹੈ। ਪਰ ਬਈ ਗਾਣਾ ਬੰਬ ਹੀ ਹੈ, ਜਿਹਨੇ ਨਹੀਂ ਸੁਣਿਆ ਸਕਿੱਲ ਲਾਈਵ ਜਿਹੜਾ ਚੈਨਲ ਆ YouTube ਦਾ ਹਨਾ, ਉਹਦੇ ਤੇ ਜਾ ਕੇ ਸੁਣੋ, podcast ਆ ਗਾਣੇ ਦਾ ਨਾਂ, ਤੇ ਸਕਿੱਲ ਲਾਈਫ ਚੈਨਲ ਆ ਉਹਦੇ ਤੇ ਅਫੀਸ਼ੀਅਲ ਗਾਣਾ ਪਿਆ ਹੈਗਾ, ਤੇ ਤੁਹਾਨੂੰ ਨਾ ਉਹਦੀ ਸੁਣਾਉਣੇ ਆ ਗਾਣਾ, ਤੇ ਨਾਲ ਨਾਲ ਨਾ ਆਪਾਂ ਸਾਰੇ ਨੂੰ ਉਹਦੀ ਵਿਆਖਿਆ ਕਰਾਂਗੇ। ਸੁਣੋ ਵੇਖ ਕੀ ਕਹਿੰਦਾ ਬਾਈ, ਸੁਣੋ, ਨਾਲ ਨਾਲ ਦੱਸਾਂਗੇ।
ਆਉਣ ਵਾਲਾ ਕੱਲ ਵੀ ਖਰਾਬ ਨਾ ਕਰੋ, ਪੋਡਕਾਸਟਾਂ ਤੇ ਬੀਤਿਆ ਜੋ ਕੱਲ ਦੱਸ ਕੇ। ਰੂਪੀ ਚੱਠਿਆ ਰਕਾਨ ਲੈਂਦੀ ਫਿਰੇ ਸਿੰਪਥੀ, ਬੰਦ ਕਮਰੇ ਦੀ ਸਾਰਿਆਂ ਨੂੰ ਗੱਲ ਦੱਸ ਕੇ। ਜਿਹਨੂੰ ਸੁਣ ਕੇ ਜੇ ਜਨਤਾ ਨੂੰ ਸੇਧ ਨਾ ਮਿਲੇ, ਤਾਂ ਆਟੇ ਵਾਂਗੂ ਗੱਲ ਨੂੰ ਨਾ ਭੁੰਨਿਆ ਕਰੋ। ਮੇਰੀ ਇੰਟਰਵਿਊ ਵਾਲਿਆਂ ਨੂੰ ਬੇਨਤੀ ਕਿ ਜਣੇ ਖਣੇ ਦੇ ਨਾ ਮੂੰਹ 'ਚ ਮੈਂ ਤੁੰਨਿਆ ਕਰੋ।
ਆਹਾ ਹਾ ਹਾ ਹਾ, ਸਿਰਾ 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 ਸਿਰਾ,
ਆ Podcast ਵਾਲੇ ਮਹਿਕਮੇ ਨੂੰ ਬੇਨਤੀ ਕਿ ਲੱਲੀ ਚੱਲੀ ਦੇ ਨਾ ਮੂੰਹ 'ਚ ਮੈਂ ਤੁੰਨਿਆ ਕਰੋ।
ਸਹੀ ਗੱਲ ਆ। ਇਹ ਬਾਈ ਨੇ ਜਿਵੇਂ ਤੁਹਾਨੂੰ ਹੁਣ ਪਤਾ ਹੈ ਨਾ, ਹਰੇਕ ਯਾਰ ਮੇਰੇ ਵਰਗਾ, ਮੈਂ ਤਾਂ ਆਪਦੇ ਤੇ ਗੱਲ ਆਉਂਦਾ, ਮੇਰੇ ਵਰਗਾ ਲੈ ਕੇ ਡੇਢ ਦੋ ਸੌ ਦਾ ਮੈਕ ਇਹ ਕਹਿੰਦਾ ਵੀ ਮੈਂ ਪੱਤਰਕਾਰ ਹਾਂ, ਤੇ ਫਿਰ ਐਂ ਨਹੀਂ ਵੇਖਦੇ ਕਿ ਕਿਹਦੀ ਇੰਟਰਵਿਊ ਕਰਨੀ ਹੈ ਤੇ ਕਿਹਦੀ ਨਹੀਂ। ਹਰੇਕ ਦੇ ਮੂੰਹ ਦੇ ਵਿੱਚ ਠਾਹ ਮੈਕ, ਹਰੇਕ ਦੇ ਮੈਕ ਠਾਹ ਮੈਕ। ਤੁਹਾਨੂੰ ਪਤਾ ਪਿੱਛੇ ਜੇ ਇੱਕ ਦੋ ਇੰਟਰਵਿਊਆਂ ਦੂਜੇ ਟਾਈਪ ਸੱਤਵੇਂ ਦਰਿਆ ਦੀਆਂ ਵੀ ਹੋ ਗਈਆਂ। ਇੱਕ ਤਾਂ ਤੈਨੂੰ ਪਤਾ ਇੱਕ ਬਾਈ ਨੇ ਤਾਂ ਤਸੱਲੀ ਕਰਾ ਕੇ ਭੇਜਿਆ ਸੀ, ਜਿਹਦੇ ਵਿੱਚ ਭੱਜਦਾ ਸੀਗਾ, ਉਹਨੇ ਤਾਂ ਉਹਨੇ ਤਾਂ ਇੰਟਰਵਿਊ ਸਿਰਾ ਕੀਤੀ ਸੀ Podcast, ਉਹਨੇ ਤਾਂ ਸੀਗਾ ਸਵਾਲ ਜਵਾਬ ਕੀਤੇ ਤੇ ਉਹ ਉੱਠ ਕੇ ਭੱਜਿਆ ਵੀ ਜਾਣੀ ਕਿ ਜਵਾਬਾਂ ਤੋਂ। ਤੇ ਇੱਕ ਦੋ ਚੈਨਲਾਂ ਤੇ ਹੋਰਾਂ ਦੇ ਉੱਤੇ ਵੀ ਯਾਰ ਨਾ ਕਰਿਆ ਕਰੋ, ਜਿਹੜੇ ਬੰਦਿਆਂ ਦੀ ਕੋਈ ਪੰਜਾਬ ਨੂੰ ਦੇਣਾ ਜਾਂ ਦੇਸ਼ ਨੂੰ ਦੇਣਾ, ਉਹਨਾਂ ਦੀ ਇੰਟਰਵਿਊ ਕਰ ਲਓ, ਉਹਨਾਂ ਦੇ Podcast ਕਰ ਲਓ। ਤੁਸੀਂ ਇਹਨਾਂ ਨੂੰ ਕਿਉਂ ਭਾਉਣੇ? ਇਹਨਾਂ ਨੂੰ ਇਹਨਾਂ ਨੂੰ ਉਨੀ ਫੇਮ ਮਿਲੀ ਜਾਂਦੀ ਹੈ। ਗਲਤ ਬੰਦਿਆਂ ਦੀ ਕਦੇ ਵੀ Podcast ਇੰਟਰਵਿਊ ਨਾ ਕਰੋ। ਜੇ ਆਪਾਂ ਗਲਤ ਬੰਦੇ ਦੀ Podcast ਇੰਟਰਵਿਊ ਕਰਦੇ ਹਾਂ, ਉਹਨੂੰ ਉਨੀ ਫੇਮ ਮਿਲਦੀ ਹੈ, ਉਹ ਉਹਨੂੰ ਵੇਖ ਵੇਖ ਕੇ ਹੋਰ ਆਉਂਦੇ ਆ ਉਸ ਲਾਈਨ ਦੇ ਵਿੱਚ ਵੀ ਇਹਦੇ ਤਾਂ Podcast ਹੋਈ ਜਾਂਦੀ ਹੈ। ਜਿਵੇਂ ਉਹ ਗਰੀਬੀ ਦੇ ਬ੍ਰੈਂਡ ਬ੍ਰੈਂਡ ਐਂਬੈਸਡਰ ਵਾਲਾ ਸੀਗਾ ਵੀ ਹੈ ਨਾ, ਜਿਹਨੂੰ ਗਰੀਬੀ ਗਰੀਬ ਉਹਦਾ Podcast ਕਰਤਾ। ਚੱਲ ਬਾਈ ਨੇ Podcast ਤਾਂ ਤਾਂ ਕੀਤਾ, ਲੋਕਾਂ ਦੀ ਮੰਗ ਸੀਗੀ ਉਹ, ਕਿਉਂਕਿ ਉਹ ਹੱਦੋਂ ਜ਼ਿਆਦਾ ਟੱਪੀ ਜਾਂਦਾ ਸੀ। ਹੁਣ ਉਹ ਸਟੂਲਿਆਂ ਵਾਲੀਆਂ ਵੀਡੀਓ ਪਾਈ ਜਾਂਦਾ। ਇੱਕ ਤੁਸੀਂ ਵੀਡੀਓ ਦੇਖੀ ਹੋਊਗੀ, ਉਹਦਾ ਕਹਿੰਦਾ ਸੀ ਗਰੀਬ ਗਰੀਬ ਦਸਾਂ ਦੇ ਨੋਟ ਦੇ ਨਾਲ ਨਾ, ਦਸਾਂ ਦੇ ਨੋਟ ਨਾਲ ਉਹ ਰੋਟੀ ਖਾਈ ਜਾਂਦਾ, ਲੈ ਦਸ ਦਸਾਂ ਦਾ ਨੋਟ ਖਾ ਗਿਆ ਦਾਲ ਦੇ ਵਿੱਚ ਭਿਉਂ ਕੇ।
ਕੀ ਯਾਰ ਪਾਗਲ ਹੋਏ ਪਏ। ਤੇ ਫਿਰ ਆਪਾਂ ਆਉਣੇ ਆਪਣੇ ਟੌਪਿਕ ਤੇ। ਗਾਣਾ ਵੇਖੋ, ਬਾਈ ਕਹਿੰਦਾ ਜਣੇ ਖਣੇ ਦੇ ਮੂੰਹ ਦੇ ਵਿੱਚ ਮੈਕ ਨਾ ਤੁੰਨਿਆ ਕਰੋ। ਮੇਰੀ Podcast ਵਾਲਿਆਂ ਨੂੰ ਤੇ ਇੰਟਰਵਿਊ ਵਾਲਿਆਂ ਨੂੰ ਬੇਨਤੀ ਆ ਵੀ ਹਰੇਕ ਦੇ ਮੂੰਹ ਦੇ ਵਿੱਚ ਮੈਕ ਨਾ ਤੁੰਨਿਆ ਕਰੋ। ਅੱਗੇ ਸੁਣਦੇ ਅੱਗੇ ਕੀ ਕਹਿੰਦਾ ਬਾਈ, ਕਿਉਂਕਿ ਇੱਥੋਂ ਹੀ ਪਤਾ ਲੱਗ ਗਿਆ ਗਾਣਾ ਜਦੋਂ ਸ਼ੁਰੂ ਹੁੰਦਾ ਨਾ, ਗਾਣੇ ਦੇ ਲਿਰਿਕਸ ਦਾ ਤਾਂ ਉੱਥੋਂ ਹੀ ਪਤਾ ਲੱਗ ਜਾਂਦਾ ਬਈ ਬੰਬ ਆ ਗਾਣਾ ਹਨਾ। ਤੇ ਉਧਰੋਂ ਆਵਾਜ਼ ਤੈਨੂੰ ਪਤਾ ਆਪਣੇ ਝੋਟੇ ਦੀ, ਬਲਕੌਰ ਬਲਕੌਰ ਸਿੱਧੂ ਹਨਾ, ਬਲਕੌਰ ਦੇ ਪੁੱਤ ਸਿੱਧੂ ਮੂਸੇਵਾਲੇ ਦੀ ਆਵਾਜ਼ ਹੋਵੇ ਤੇ ਯਾਰ ਗਾਣਾ ਕਿਵੇਂ ਨਾ ਯਾਰ ਚੱਲੇ। ਏ ਆਈ ਦੀ ਮਦਦ ਦੇ ਨਾਲ ਆਵਾਜ਼ ਲਾਈ ਗਈ। ਅੱਗੇ ਗਾਣਾ ਸੁਣੋ ਕੀ ਕਹਿੰਦਾ।
ਨਾ ਮੂੰਹ 'ਚ ਮੈਂ ਤੁੰਨਿਆ ਕਰੋ। ਆਓ ਅਣਖਾਂ ਦੀ ਫਸਲ ਨੂੰ ਤੇਲਾ ਪੈ ਗਿਆ, ਗੀਤਾਂ ਉੱਤੇ ਆ ਗਈ ਕੌਮ ਤੇਗਾ ਛੱਡ ਕੇ। ਗਿਫਟਾਂ 'ਚ ਕੋਈ ਮਿਲੇ ਹਿੱਟ ਹੋਏ ਨੂੰ, ਕਲਾਕਾਰੋ ਭੱਜ ਦੂ ਸਟੇਜਾਂ ਛੱਡ ਕੇ। ਭੁੱਲ ਕੇ ਬਗਾਵਤਾਂ ਦੀ ਗੱਲ ਨਾ ਕਰੋ, ਨਾਲੇ ਕਹਿੰਦੇ ਅੱਤ ਨੂੰ ਵੀ ਅੱਤ ਨਾ ਲਿਖੋ। ਜੀਤ ਕਰੋ ਜਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ ਚੋਂ ਸੱਚ ਨਾ ਲਿਖੋ। ਜੀਤ ਕਰੋ ਜਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ ਚੋਂ ਸੱਚ ਨਾ ਲਿਖੋ।
ਸਹੀ ਗੱਲ ਹੈ ਇਹ ਬਾਈ ਨੇ ਗੱਲ। ਹੁਣ ਇਹ ਗੱਲ ਸਾਰੀ ਜਿਹੜੇ ਗੀਤਕਾਰ ਸਿੰਗਰਾਂ ਦੇ ਆਪਦੇ ਮਹਿਕਮੇ ਤੇ ਵੀ ਬਾਈ ਨੇ ਗੱਲ ਲਿਆਂਦੀ ਹੈ, ਕਿਉਂਕਿ ਜੇ ਕੋਈ ਬੜਾ ਸੱਚ ਲਿਖਦਾ ਜਾਂ ਤਾਂ ਦੱਸਦਾ ਜਾਂ ਬੋਲਦਾ, ਜਿਵੇਂ ਭਾਈ ਅੰਮ੍ਰਿਤਪਾਲ ਸੀਗਾ, ਜਾਂ ਤਾਂ ਉਹਨੂੰ ਅੱਤਵਾਦੀ ਕਹਿ ਕੇ ਅੱਤਵਾਦੀ ਐਲਾਨ ਦਿੰਦੇ ਆ, ਉਹ 'ਤੇ ਪਰਚੇ ਇਹੋ ਜਿਹੇ ਪਾਉਂਦੇ ਆ, ਉਹਨੂੰ ਅੰਦਰ ਸੁੱਟ ਦਿੰਦੇ ਆ ਹਨਾ। ਜਿਵੇਂ ਸਿੱਧੂ ਮੂਸੇਵਾਲੇ ਦੀ ਕਲਮ ਤੁਹਾਨੂੰ ਪਤਾ ਤਬਾਹੀ ਸੀਗੀ, ਜਿਹੜਾ ਕੋਈ ਲਿਖਦਾ ਸੀ ਵਾਹੁੰਦਾ ਤੁਰਿਆ ਜਾਂਦਾ ਸੀ। ਉਹ ਸਰਕਾਰਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਯੂਥ ਇਹ ਨਾਲ ਜੁੜਿਆ ਵਾ। ਤੇ ਉੱਧਰੋਂ ਗਾਣੇ ਜਿਵੇਂ ਐਸ ਵਾਈ ਐਲ ਕਿਹੋ ਜਿਹਾ ਕਿਆ ਗਾਣਾ ਸੀਗਾ ਨਾ, ਭਾਈ ਬਲਿੰਦਰ ਜਟਾਣੇ ਦੀਆਂ ਲੋਕ ਜਵਾਕਾਂ ਨੂੰ ਪਤਾ ਨਹੀਂ ਸੀ, ਉਹਨੇ ਸਰਚਾਂ ਵੱਜਣ ਲਾਤੀਆਂ ਸੀਗੀਆਂ। ਤੇ ਕਿਉਂਕਿ ਇਹ ਚੀਜ਼ ਦੇ ਉੱਤੇ ਵੀ ਸਰਕਾਰ ਦਬਾਅ ਪਾਉਂਦੀ ਆ ਗੀਤਕਾਰਾਂ ਦੇ। ਇਹਦੇ ਇਹ ਟੱਪੇ ਦੇ ਵਿੱਚ ਵੀ ਉਹ ਕਹਿੰਦਾ ਵੀ ਹਨਾ ਵੀ ਕਲਮ ਜੇ ਉਹ ਕਹਿੰਦਾ ਵੀ ਅੱਤਵਾਦ ਨੂੰ ਅੱਤਵਾਦੀ ਕਹਿੰਦੇ, ਜੋ ਦਬਾਅ ਪਾਉਂਦੇ, ਕਹਿੰਦਾ ਗੀਤਕਾਰੋ, ਕੀ ਕਹਿੰਦਾ ਸੀਗਾ, ਆਪਾਂ ਦੂਰੀ ਵਾਰ ਸੁਣਦੇ ਆ, ਗੀਤਕਾਰੋ ਜਾਂ ਤਾਂ
ਆਪਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ ਚੋਂ ਸੱਚ ਨਾ ਲਿਖੋ।
ਕਹਿੰਦਾ ਜਾਂ ਤਾਂ ਗੀਤਕਾਰੀ ਛੱਡ ਦਿਓ ਫਿਰ ਹਨਾ, ਤੇ ਜਾਂ ਫਿਰ ਸੱਚ ਨਾ ਲਿਖੋ। ਸਹੀ ਗੱਲ ਹੈ, ਜੇ ਸੱਚ ਲਿਖਣਾ ਤਾਂ ਤੁਹਾਨੂੰ ਝੱਲਣਾ ਪਊਗਾ ਸਾਰਾ ਕੁਛ ਬਈ। ਇਹਦੇ ਕਹਿਣ ਦਾ ਮਤਲਬ ਬਾਈ ਦਾ ਇਹ ਆ, ਜਾਂ ਤਾਂ ਫਿਰ ਗੀਤਕਾਰੀ ਛੱਡ ਦਿਓ ਜਾਂ ਫਿਰ ਸੱਚ ਲਿਖਣਾ ਛੱਡ ਦਿਓ। ਜੇ ਸੱਚ ਲਿਖੋਗੇ ਤਾਂ ਸਰਕਾਰਾਂ ਬਹੁਤ ਕੁਛ ਕਰਦੀਆਂ। ਤੇ ਆਪਣੀ ਤਾਂ ਇਹੀ ਬੇਨਤੀ ਹੈ ਸਾਰਿਆਂ ਅੱਗੇ, ਸੱਚ ਲੈ ਕੇ ਆਓ, ਅੱਗੇ ਸੱਚ ਆਉਣਾ ਚਾਹੀਦਾ। ਇਹੀ ਤਾਂ ਇੱਕ ਜਰੀਆ ਕਲਮੀ ਕਲਮ ਦੇ ਰਾਹੀਂ ਤਾਂ ਆਪਾਂ ਆਪਣੇ ਜਿਹੜੀ ਹੈ ਨਾ ਸੱਚਾਈ ਹੈ ਲੋਕਾਂ ਸਾਹਮਣੇ ਲਿਆ ਸਕਦੇ ਹਾਂ। ਹਥਿਆਰਾਂ ਲਈ ਹੋਰ ਕੋਈ ਵੀ ਨਹੀਂ ਗਾ, ਪਰਚੇ ਪੈਂਦੇ, ਪਰ ਪਰਚੇ ਐਂ ਵੀ ਪੈਂਦੇ ਆ। ਸਿੱਧੂ ਮੂਸੇਵਾਲੇ ਦੀ ਕਿਆ ਕਲਮ ਸੀ, ਗਾਣੇ ਨੂੰ ਇੰਜੋਏ ਕਰ ਰਹੇ ਆ ਨਾ। ਤੇ ਜੇ ਮੈਂ ਤੁਹਾਨੂੰ ਬੋਰ ਕਰ ਰਿਹਾ ਕੋਈ ਗੱਲ ਨਹੀਂ, ਪੰਜ ਸੱਤ ਮਿੰਟ ਯਾਰ ਦੇਖ ਲਓ ਵੀਡੀਓ, ਕੋਈ ਚੱਕਰ ਨਹੀਂ। ਗਾਂਹ ਆਪਾਂ ਸੁਣਦੇ ਆ ਕੀ ਕਹਿੰਦਾ ਹੈਗਾ ਝੋਟਾ, ਕਿਉਂਕਿ ਗਾਣਾ ਯਾਰ ਬਾਈ ਦੀ ਆਵਾਜ਼ ਲਾ ਕੇ ਗਾਣਾ ਸਿਰਾ ਹੀ ਬਣ ਗਿਆ। ਗਾਣਾ ਵੈਸੇ ਵੀ ਘੈਂਟ ਸੀਗਾ, ਪਰ ਬਾਈ ਦੀ ਆਵਾਜ਼ ਲਾ ਕੇ ਤਾਂ ਚਾਰ ਚੰਦ ਹੀ ਲੱਗ ਗਏ। ਗਾਂਹ ਸੁਣੋ,
ਆਪਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ ਚੋਂ ਸੱਚ ਨਾ ਲਿਖੋ। ਜੀਤ ਕਰੋ ਜਾਂ ਆਪਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ ਚੋਂ ਸੱਚ ਨਾ ਲਿਖੋ।
ਅੱਗੇ ਸੁਣਿਓ ਹੁਣ, ਹੁਣ ਵੇਖੋ ਕੀ ਕਹਿੰਦਾ ਗਾਂ ਵਾਲਾ ਟੱਪਾ।
ਹਾਏ ਜਿੰਨਾਂ ਨੇ ਇਹ ਕੌਮ ਦੇ ਲਈ ਨਾਰਾ ਮਾਰਿਆ, ਅੱਤਵਾਦੀਆਂ ਨਾਲ ਉਹਦੇ ਨਾਂ ਜੋੜਦੇ। ਹਾਏ ਜਿੰਨਾ ਪੜਵਾਏ ਵੀਰੇ ਅੰਗ ਗੁਰੂ ਦੇ, ਜੀਜੇ ਵਿੱਚ ਪਾ ਕੇ ਉਹ ਮਾਫੀ ਤੋੜਦੇ। ਮੂੰਹਾਂ ਉੱਤੇ ਆ ਕੇ ਨੀ ਕੋਈ ਗੱਲ ਕਰਦਾ, ਕਰਦੇ ਕਮੈਂਟਾਂ ਚ ਦਬੇਜ ਮਿੱਤਰਾ। ਜਿਹਦਾ ਚਿੱਤ ਕਰਦਾ ਖਰੀਦੋ ਆਣ ਕੇ, ਹੁਣ ਲੱਗਦੇ ਜ਼ਮੀਰਾਂ ਉੱਤੇ ਰੇਜ ਮਿੱਤਰਾ। ਜਿਹਦਾ ਚਿੱਤ ਕਰਦਾ ਖਰੀਦੋ ਆਣ ਕੇ, ਹੁਣ ਲੱਗਦੇ ਜ਼ਮੀਰਾਂ ਉੱਤੇ ਰੇਜ ਮਿੱਤਰਾ।
ਕਿਆ ਬਾਤ ਕੀਤੀ ਯਾਰ, ਕਿਆ ਬਾਤ ਕੀਤੀ ਹੈ। ਬੇਅਦਬੀ ਤੇ ਨਾ ਬਈ ਸਾਡੇ ਅੰਗ ਖਿਲਾਰ ਤੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀਗੀ ਉਹਨਾਂ ਨੂੰ ਮਾਫੀਆਂ ਦੇ ਦੇ। ਆਪਾਂ ਨੂੰ ਪਤਾ ਹੀ ਹੈ ਸਰਕਾਰਾਂ ਨੇ ਨਾ, ਕਿਹੜੀ ਸਰਕਾਰ ਸੀਗੀ, ਅੱਜ ਕੱਲ੍ਹ ਉਹ ਆਪ ਮਾਫੀਆਂ ਮੰਗਦੇ ਫਿਰਦੇ ਆ। ਉਹਨਾਂ ਨੇ ਮਾਫੀ ਦੇ ਕੇ ਤੌਰ ਤੇ ਸੀਗੇ ਯਾਰ। ਕਿੱਡਾ ਆਪਣੇ ਆਪਣਾ ਪਿਓ ਸੀ ਗੁਰੂ ਗ੍ਰੰਥ ਸਾਹਿਬ, ਆਪਣਾ ਪਿਓ ਹੈਗਾ ਜੇ ਆਪਣਾ ਪਿਓ ਹੀ ਰੁਲ ਗਿਆ, ਬਰਗਾੜੀ ਅੰਗ ਰੁਲੇ ਪਾੜੇ ਸੀਗੇ ਉਹਨਾਂ ਨੇ ਤੇ ਮਾਫੀ ਦੇਤੀ ਸੀ। ਕੀ ਇਹ ਤੋਂ ਵੱਧ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਮੈਂ ਆਪ ਇਮੋਸ਼ਨਲ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਸੀ, ਆਪਣਾ ਪਿਓ ਆ ਯਾਰ। ਪਰ ਮੈਂ ਆਪ ਚਲੋ ਸਿਰੋਂ ਨੰਗਾ ਘੋਨਾ ਮੋਨਾ, ਪਰ ਸਾਡੇ ਦਿਲ ਦੇ ਦਰਦ ਤਾਂ ਹੈਗਾ ਹੀ ਆ ਨਾ, ਓਨਾ ਹੀ ਦਰਦ ਸਾਡਾ, ਸਾਡੇ ਵੀ ਦਰਦ ਬਹੁਤ ਆ ਯਾਰ। ਤੇ ਜੇ ਕੋਈ ਗੱਲ ਕਰਦਾ ਸਿੱਖਾਂ ਦੀ ਗਾਂਹ ਬਾਈ ਹੋਰ ਕਹਿੰਦਾ ਹੈਗਾ, ਜੇ ਕੋਈ ਗੱਲ ਕਰਦਾ ਉਹਨਾਂ ਨੂੰ ਅੱਤਵਾਦੀ ਕਹਿ ਦਿੰਦੇ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਤਵਾਦੀ ਕਹੀ ਬੈਠੇ ਆ, ਉਹ ਸਿੱਖੀ ਦੀ ਗੱਲ ਕਰਦਾ ਸੀਗਾ, ਉਹਨੂੰ ਅੰਦਰ ਸਿੱਟੀ ਬੈਠੇ ਆ। ਆਹੀ ਕੁਛ ਇੱਥੇ ਚੱਲਦਾ ਬਈ। ਇਹ ਤੋਂ ਬਾਅਦ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਸਹੀ ਕਹਿ ਰਿਹਾ ਕਿ ਗਲਤ। ਪਹਿਲੀ ਵਾਰ ਇਹ ਵੀਡੀਓ ਬਣਾਉਣ ਲੱਗਿਆ ਰਿਐਕਸ਼ਨ ਵਾਲੀ, ਕਿਉਂਕਿ ਮੈਨੂੰ ਗਾਣਾ ਸੋਹਣਾ ਲੱਗਿਆ, ਕੋਈ ਰਿਐਕਸ਼ਨ ਰੂਕਸ਼ਨ ਨਹੀਂ। ਮੈਂ ਤਾਂ ਇੱਕ ਤੁਹਾਨੂੰ ਇੱਕ ਨਾ ਐਕਸਪਲੇਨ ਕਰ ਰਿਹਾ ਬਈ ਕੀ ਗਾਣਾ ਸੋਹਣਾ ਤੇ ਕੀ ਗਾਣੇ ਦੇ ਬੋਲ ਆ, ਹਨਾ। ਜੇ ਕੋਈ ਬੋਲਦਾ ਉਹਨੂੰ ਅੱਤਵਾਦੀ ਕਹਿ ਦਿੰਦੇ ਆ। ਤੇ ਬਾਈ ਕਹਿੰਦਾ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਲੀਆਂ ਦੇ ਵਿੱਚ, ਉਹਨਾਂ ਨੂੰ ਗੀਜੇ ਦੇ ਵਿੱਚ ਮਾਫੀ ਦੇ ਕੇ ਤੋਰਤਾ। ਅੱਗੇ ਸੁਣੋ ਕੀ ਕਹਿੰਦਾ।
ਉਂਝ ਤਾਂ ਜੀ ਆਉਂਦਿਆਂ ਨੂੰ ਭੰਡਦੇ ਫਿਰੋ, ਫਿਰ ਫਾਇਦਾ ਕੀ ਆ ਭੋਗਾਂ ਉੱਤੇ ਇਕੱਠੇ ਹੋਣ ਦਾ?
ਸਹੀ ਗੱਲ ਹੈ,
ਝੂਠ ਤੋਂ ਬਿਨਾਂ ਨੀ ਜੀਦਾ ਪਿੰਡ ਸਰਦਾ, ਇੱਥੇ ਕਰਦਾ ਡਰਾਮਾ ਉਹ ਵੀ ਸੱਚੇ ਹੋਣ ਦਾ। ਹੋਰਾਂ ਨੂੰ ਸਲਾਹਾਂ ਤੁਸੀਂ ਫੇਰ ਦੇ ਲਿਓ, ਖੁਦ ਦੀ ਜ਼ਮੀਨ ਪਹਿਲਾਂ ਜਾਗਦੀ ਕਰੋ। ਇੱਥੇ ਵੇਚ ਕੇ ਜ਼ਮੀਨ ਉੱਥੇ ਘਰ ਲੈ ਲਿਆ, ਉਂਝ ਪੋਸਟਾਂ 'ਚ ਫਿਕਰ ਪੰਜਾਬ ਦੀ ਕਰੋ।
ਪੰਜਾਬ ਦੀ ਕਰਦੇ ਆ, ਸਹੀ ਗੱਲ ਹੈ।
ਇੱਥੇ ਵੇਚ ਕੇ ਜ਼ਮੀਨ ਬਾਹਰ ਕਰ
ਹਾਂ ਤੁਸੀਂ ਵੇਖੋ ਬਾਈ ਨੇ ਪਿਛਲੇ ਟੱਪੇ ਵਿੱਚ ਵੀ ਕਿਹਾ ਸੀਗਾ ਹਨਾ ਵੀ ਜੇ ਜ਼ਿਆਦਾ ਮੂੰਹ ਤੇ ਗੱਲ ਕਰੋ, ਕਮੈਂਟਾਂ ਵਿੱਚ ਆਪਾਂ ਇੱਕ ਦੂਜੇ ਨੂੰ ਧੀ ਭੈਣਾਂ ਕਰੀ ਜਾਂਦੇ ਹਾਂ, ਗਾਲਾਂ ਕੱਢੀਆਂ ਨੇ। ਬਾਈ ਨੇ ਪਿਛਲੇ ਟੱਪੇ 'ਚ ਕਿਹਾ ਸੀ, ਮੈਂ ਦੱਸਣਾ ਭੁੱਲ ਗਿਆ। ਬਾਈ ਕਹਿੰਦਾ ਮੂੰਹ ਤੇ ਆ ਕੇ ਗੱਲ ਕਰੋ, ਤੁਸੀਂ ਕਮੈਂਟਾਂ 'ਚ ਕੀ ਡਿਬੇਟ ਕਰਦੇ ਆ। ਹੁਣ ਆਹ ਟੱਪੇ ਵਿੱਚ ਗਾਂਹ ਕੀ ਕਿਹਾ, ਕੀ ਕਿਹਾ ਬਾਈ ਨੇ ਹਨਾ, ਤੁਸੀਂ ਸਾਰਿਆਂ ਨੇ ਸੁਣਿਆ ਹਨਾ। ਤੇ ਮੰਨ ਲਾ ਬਾਈ ਕਹਿੰਦਾ ਇੱਥੋਂ ਦਾ ਜ਼ਮੀਨਾਂ ਵੇਚ ਦਿੰਦੇ ਆਪਾਂ, ਜਿਹੜੇ ਆਪਾਂ ਬਣਦੇ ਵੱਡੇ ਪੰਜਾਬ ਦੇ ਰਾਖੇ ਹਨਾ, ਪੰਜਾਬ ਦੇ ਰਾਖੇ ਬਣਦੇ ਆ, ਜਿਹੜੇ ਕਈ ਵਾਰ ਨੂੰ ਟਾਰਗੇਟ ਕੀਤਾ ਗਿਆ ਇਹਦੇ ਵਿੱਚ ਵੀ ਇੱਥੇ ਪੈਲੀ ਵੇਚ ਕੇ ਤੁਸੀਂ ਬਾਹਰ ਜਾ ਕੇ ਤਾਂ ਲੈ ਲਏ ਆ ਘਰ, ਤੇ ਇਹ ਬਣਦੇ ਤੁਸੀਂ ਰਾਖੇ ਪੰਜਾਬ ਦੇ।
ਮੇਰੇ ਅੰਗ ਗੁਰੂ ਦੇ।
ਗਾਂਹ ਸੁਣ, ਦੂਰੀ ਵਾਰ ਸੁਣੋ ਆਸੇ।
ਉਂਝ ਤਾਂ ਜੀ ਆਉਂਦਿਆਂ ਨੂੰ ਭੰਡਦੇ ਫਿਰੋ, ਫਿਰ ਫਾਇਦਾ ਕੀ ਆ ਭੋਗਾਂ ਤੇ
ਆਹੋ, ਜਦੋਂ ਜਿਉਂਦਾ ਹੁੰਦਾ ਬੰਦਾ ਉਦੋਂ ਭੰਡੀ ਜਾਂਦੇ ਆ। ਬਾਈ ਦੀਪ ਸਿੱਧੂ ਤੇ ਲਾ ਲਓ ਤੁਸੀਂ, ਕਿੰਨਾ ਭੰਡਿਆ ਉਹਨੂੰ, ਤੇ ਜਦੋਂ ਭੋਗਾਂ ਦੇ ਉੱਤੇ ਕ- ਇਕੱਠ ਕਰ ਲੈਂਦੇ ਆ ਕਿੰਨਾ। ਬਾਈ ਮੂਸੇਵਾਲੇ ਤੇ ਲਾ ਲਓ, ਕਿੰਨਾ ਭੰਡਿਆ ਜਿਉਂਦੇ ਜੀ ਨੂੰ ਤੇ ਸੰਸਕਾਰ ਤੇ ਤੇ ਭੋਗਾਂ ਤੇ ਕਿੰਨਾ ਇਕੱਠ ਸੀ। ਬਾਈ ਪਹਿਲਾਂ ਹੀ ਸਾਥ ਦੇ ਦਿਆ ਕਰੋ। ਅੱਜ ਵੀ ਲੋੜ ਆ, ਕਈ ਬੰਦੇ ਆ ਜਿਹੜੇ ਅੱਜ ਬੋਲ ਰਹੇ ਆ ਪੰਜਾਬ ਦੇ ਲਈ, ਉਹਨਾਂ ਦਾ ਸਾਥ ਦੇ ਦਿਓ। ਬਾਅਦ ਵਿੱਚ ਭੋਗਾਂ ਉੱਤੇ ਇਕੱਠ ਕਰਨ ਦਾ ਨਹੀਂ ਫਾਇਦਾ ਕੋਈ। ਭਾਈ ਅੰਮ੍ਰਿਤਪਾਲ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਲੱਖਾ ਸਿਧਾਣਾ, ਭਾਨਾ ਸਿੱਧੂ, ਬਹੁਤ ਆਵਾਜ਼ਾਂ ਹੋਰ ਹੈਗੀਆਂ ਜਿਹੜੀਆਂ ਅੱਜ ਬੋਲੀ ਜਾਂਦੀਆਂ, ਪਰ ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਦੇ ਨਾਲ ਖੜਿਆ ਕਰੋ। ਇਕੱਲੇ ਕਮੈਂਟਾਂ ਵਿੱਚ ਵਾਹ ਵਾਹ ਨਾ ਕਰਿਆ ਕਰੋ, ਬਾਅਦ ਵਿੱਚ ਭੋਗਾਂ ਤੇ ਇਕੱਠ ਕਰਨ ਦਾ ਨਹੀਂ ਫਾਇਦਾ ਕੋਈ। ਗਾਂਹ ਸੁਣੋ।
ਹੋਣ ਦਾ ਝੂਠ ਤੋਂ ਬਿਨਾਂ ਨੀ ਜੀਹਦਾ ਬਿੰਦ ਸਰਦਾ, ਇੱਥੇ ਕਰਦਾ ਡਰਾਮਾ ਉਹ ਵੀ ਸੱਚੇ ਹੋਣ ਦਾ। ਹੋਰਾਂ ਨੂੰ ਸਲਾਹਾਂ ਤੁਸੀਂ ਫੇਰ ਦੇ ਲਿਓ, ਖੁਦ ਦੀ ਜ਼ਮੀਨ ਪਹਿਲਾਂ ਜਾਗਦੀ ਕਰੋ। ਇੱਥੇ ਵੇਚ ਕੇ ਜ਼ਮੀਨ ਉੱਥੇ ਘਰ ਲੈ ਲਿਆ, ਉਂਝ ਪੋਸਟਾਂ 'ਚ ਫਿਕਰ ਪੰਜਾਬ ਦੀ ਕਰੋ। ਇੱਥੇ ਵੇਚ ਕੇ ਜ਼ਮੀਨ ਬਾਹਰ ਘਰ ਲੈ ਲਿਆ, ਉਂਝ ਪੋਸਟਾਂ 'ਚ ਫਿਕਰ ਪੰਜਾਬ ਦੀ ਕਰੋ।
ਸਹੀ ਗੱਲ ਆ। ਬਾਈ ਕਹਿੰਦਾ ਪਹਿਲਾਂ ਆਪਦੀ ਜ਼ਮੀਰ ਜਾਗਦੀ ਕਰੋ। ਮੈਂ ਆਪਦੀ ਤੇ ਲਾਏ ਗੱਲ ਕਰਦਾ, ਮੇਰਾ ਘਰ ਲਿਆ ਸਲਾਮਾਂ ਤਾਂ ਤੁਹਾਨੂੰ ਦੇਈ ਜਾਂਦਾ। ਪਹਿਲਾਂ ਮੈਂ ਆਪਦੀ ਜ਼ਮੀਰ ਜਾਗਦੀ ਕਰ ਲੈਣਾ। ਜ਼ਮੀਰਾਂ ਜਾਗਦੀਆਂ ਰੱਖੋ, ਆਪਦੀਆਂ ਜ਼ਮੀਰਾਂ ਉਠਾਓ, ਆਪਦੇ ਹੱਕਾਂ ਸੱਚਾਂ ਲਈ ਬੋਲੋ। ਤੇ ਫਿਰ ਬਾਈ ਕਹਿੰਦਾ ਜਿਹੜੇ ਇੱਥੇ ਬਾਹਲਾ ਪੰਜਾਬ ਹਿਤੈਸ਼ੀ, ਪੰਜਾਬ ਪੰਜਾਬ ਹਿਤੈਸ਼ੀ ਕਰਨ ਦੀਆਂ ਗੱਲਾਂ ਕਰਦੇ ਆ ਨਾ, ਤੇ ਉਹ ਇੱਥੋਂ ਆਪਦੀਆਂ ਜ਼ਮੀਨਾਂ ਵੇਚ ਕੇ ਤੇ ਬਾਹਰ ਘਰ ਲਈ ਬੈਠੇ ਆ, ਉਹਨਾਂ ਨੂੰ ਕਿਹਾ ਗਾ। ਇਹ ਹੈਗੀ ਆ ਗੱਲ, ਬਹੁਤ ਜਾਣੇ ਇਹੋ ਜਿਹੇ ਹੈਗੇ ਜਿਹੜੇ ਇੱਥੋਂ ਆਪਦੀਆਂ ਪੈਲੀਆਂ ਵੇਚੀ ਕੇ ਤੇ ਬਾਹਰ ਘਰ ਲਈ ਜਾਂਦੇ ਆ। ਬਾਈ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਨਾ ਛੱਡੋ, ਬਾਹਰ ਜਾਓ, ਜ਼ਰੂਰ ਜਾਓ, ਆਪਦਾ ਕੰਮ ਕਰੋ, ਦੱਬ ਕੇ ਮਿਹਨਤ ਕਰੋ, ਪੰਜ ਸੱਤ ਸਾਲ ਲਾ ਕੇ ਆਪਦਾ ਵਾਪਸ ਇੱਥੇ ਆ ਜਾਓ। ਆਪਣੀ ਇਹ ਮਾਂ ਧਰਤੀ ਆ, ਆਪਣੀ ਹੋਂਦ ਆ ਇਹ, ਇਹ ਨਾ ਛੱਡੋ। ਜੇ ਆਪਾਂ ਆਪਦੀ ਵਾਹ ਨਹੀਂ ਪੈਲੀ ਵੇਚਤੀ ਤੇ ਪਿੱਛੇ ਆਪਣਾ ਰਹਿ ਕੀ ਜਾਊਗਾ? ਪੈਲੀ ਤੋਂ ਬਿਨਾਂ ਆਪਣਾ ਕੀ ਵਜੂਦ ਆ ਇੱਥੇ ਯਾਰ? ਪੈਲੀਆਂ ਨਾ ਵੇਚੋ ਬਈ, ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਪੈਲੀਆਂ ਨਾ ਵੇਚੋ, ਪੈਲੀਆਂ ਰੱਖ ਲਓ। ਇਹ ਆਪਾਂ ਨੂੰ ਕਿਸੇ ਮੁੱਲ ਵੀ ਨਹੀਂ ਮਿਲਣੀਆਂ ਆਉਣ ਵਾਲੇ ਪੰਜ ਸੱਤ ਸਾਲਾਂ ਨੂੰ, ਕਿਸੇ ਮੁੱਲ 'ਚ। ਵੱਡੇ ਵਪਾਰੀਆਂ ਦੀਆਂ ਨਿਗਾਹ 'ਚ ਪੈ ਗਈਆਂ, ਚੜ੍ਹ ਗਈਆਂ ਆਪਣੀਆਂ ਪੈਲੀਆਂ। ਗਾਂਹ ਸੁਣੋ।
ਇੰਸਟਾਗ੍ਰਾਮ ਤੇ ਸਿਆਣੇ ਬਣਦੇ, ਲਾਉਂਦੇ ਆ ਤਮਾਕੂ ਉਂਝ ਪੱਗ ਬੰਨ੍ਹ ਕੇ, ਹੱਥ ਨੇ ਮਿਲਾਉਂਦੇ
ਸਹੀ ਗੱਲ ਹੈ। ਬਈ ਕਹਿੰਦਾ ਵੀ ਇੰਸਟਾਗ੍ਰਾਮ ਤੇ ਬਹੁਤ ਸਿਆਣੇ ਬੰਦੇ ਮੱਤਾਂ ਦਿੰਦੇ, ਮੇਰੇ ਵਰਗੇ ਦੂਜਿਆਂ ਨੂੰ ਮੱਤਾਂ ਦੇਣ ਲੱਗ ਜਾਂਦੇ ਆ, ਸਿਆਣੇ ਬਣਦੇ ਆ। ਇਹ ਵੀ ਹੈਗਾ ਇੱਕ ਬੰਦਾ ਜਿਹਨੂੰ ਟਾਰਗੇਟ ਕੀਤਾ, ਚੱਲ ਆਪਾਂ ਨਾਂ ਨਹੀਂ ਲੈਣਾ, ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਬੁੱਲਾਂ ਦੇ ਵਿੱਚ ਜਰਦੇ ਕੂਲਿਪਾ ਲਾਉਂਦੇ ਆ ਤੇ ਸਿਰ ਤੇ ਬੰਨ੍ਹਦੇ ਆ ਪੱਗਾਂ, ਕੀ ਸ਼ੋਭਾ ਦਿੰਦੇ ਆ? ਤੁਸੀਂ ਜਾਂ ਤਾਂ ਪੱਗ ਲਾਉਣੋਂ ਹਟ ਜਾਓ ਜਾਂ ਤੁਸੀਂ ਆਹ ਤੰਬਾਕੂ ਛੱਡ ਦਿਓ। ਸਰਦਾਰ ਸਿੱਖ ਸਰਦਾਰ ਬੰਦੇ ਨੂੰ ਨਹੀਂ ਸ਼ੋਭਾ ਦਿੰਦਾ ਹੱਥ ਵਿੱਚ ਸਿਗਰਟ, ਬੀੜੀ ਜਾਂ ਬੁੱਲਾਂ ਦੇ ਵਿੱਚ ਜਰਦਾ, ਇਹ ਚੀਜ਼ਾਂ ਸਿੱਖਾਂ ਨੂੰ ਨਹੀਂ ਸ਼ੋਭਾ ਦਿੰਦੀਆਂ ਪੱਗ ਵਾਲੇ ਬੰਦੇ ਨੂੰ। ਬਾਈ ਨਾ ਬੇਅਦਬੀਆਂ ਕਰੋ, ਨਾ ਮਜ਼ਾਕ ਉਡਾਓ।
ਜਾਤ ਪਾਤ ਦੇਖ ਕੇ, ਉਂਝ ਫਿਰਦੇ ਨੇ ਕਾਂ ਨਾਲ ਰੱਬ ਮੰਨ ਕੇ। ਛੱਡ ਦੇ ਨਾਮ ਪਿੱਛੇ ਸਿੰਘ ਲਿਖਣਾ, ਜੇ ਅਸੀਂ ਏਦਾਂ ਦੇ ਹੀ ਪੈਸ ਰੱਖਣ।
ਸਹੀ ਗੱਲ ਆ। ਬਾਈ ਕਹਿੰਦਾ ਕਈ ਕਈ ਬੰਦੇ ਆ ਹੱਥ ਵੀ ਜਾਤ ਪਾਤ ਵੇਖ ਕੇ ਮਿਲਾਉਂਦੇ ਆ, ਤੇ ਉਹੀ ਗੱਲ ਸਾਰੀ ਚੱਲੀ ਜਾਂਦੀ ਹੈ ਵੀ ਤੁਸੀਂ ਤੰਬਾਕੂ ਲਾਉਣੇ ਆ, ਹੈਂ, ਪੱਗਾਂ ਬੰਨ੍ਹ ਬੰਨ੍ਹ ਕੇ। ਬਾਈ ਤਾਂ ਹੀ ਕਹਿੰਦਾ ਵੀ ਤੁਸੀਂ ਨਾ ਇਹਦਾ ਸਿੰਘ ਹੀ ਨਾ ਲਾਓ ਨਾ ਪਿੱਛੇ। ਸੁਣੋ।
ਉੱਥੇ ਦਾ ਜੁਝਾਰ ਸਿੰਘ ਨਾਮ ਰੱਖ ਕੇ। ਮਾਂ ਕਹਿੰਦੀ ਸਿਰ ਤੇ ਨੀ ਕੇਸ ਰੱਖਣੇ, ਪੁੱਤ ਦਾ ਅਜੀਤ ਸਿੰਘ ਨਾਮ ਰੱਖ ਕੇ।
ਲੈ
ਮਾਂ ਕਹਿੰਦੀ
ਸਹੀ ਗੱਲ ਆ ਇਹ। ਬਾਈ ਕਹਿੰਦਾ ਨਾ ਅੱਜ ਸ਼ਰਮ ਮੰਨਦੇ ਆ ਬਹੁਤ ਜਣੇ ਸਿੰਘ ਨਾਮ ਲਾਉਣ ਪਿੱਛੇ। ਪਹਿਲਾਂ ਆਪਾਂ ਆਪਦੇ ਨਾਮ ਪਿੱਛੇ ਗੋਤ ਲਾਉਣੇ ਆ, ਗਿੱਲ, ਸਿੱਧੂ, ਬਰਾੜ, ਫਲਾਨਾ, ਸੰਧੂ, ਜੇ ਵੋ। ਸਿੰਘ ਲਾਉਣ ਤੋਂ ਸ਼ਰਮ ਕਿਉਂ ਮੰਨਦੇ ਆ ਤੁਸੀਂ? ਗਗਨਦੀਪ ਸਿੰਘ ਆ ਮੈਂ, ਐਂ ਕਿਹਾ ਕਰੋ ਨਾ। ਮੈਂ ਵੀ ਸ਼ਾਇਦ ਪਹਿਲਾਂ ਕਿਹਾ ਹੋਊਗਾ ਮੈਂ ਤੁਹਾਡਾ ਆਪਣਾ ਗਗਨਦੀਪ ਗਿੱਲ, ਹਨਾ। ਮੈਂ ਆਪਣੇ ਆਪ ਨੂੰ ਵਿੱਚ ਲੈ ਕੇ ਚੱਲਦਾ, ਸਾਰਿਆਂ ਨਾਲੋਂ ਪਹਿਲਾਂ ਐਗਜ਼ਾਮਪਲ ਮੈਂ ਆਪਣੀ ਦਿੰਦਾ, ਕਿਉਂਕਿ ਮੈਂ ਵੀ ਗਲਤ ਆ, ਮੈਂ ਕਿਹੜਾ ਬੜਾ ਸਿਆਣਾ। ਹੁਣ ਗਾਂਹ ਗਾਂਹ ਸਿਆਣੇ ਹੁੰਦੇ ਆ। ਸਿੰਘ ਲਾਇਆ ਕਰੋ, ਗੋਤ ਬਾਅਦ ਚ ਲਾਇਆ ਕਰੋ, ਸਿੰਘ ਜ਼ਰੂਰੀ ਆ। ਤੇ ਫਿਰ ਮੈਂ ਕਹਿੰਦੀ ਬਹੁਤ ਨਾਮ ਰੱਖਦੇ ਆ ਅਜੀਤ ਸਿੰਘ, ਜੁਝਾਰ ਸਿੰਘ, ਪਰ ਸਿਰ ਤੇ ਕੇਸ ਨਹੀਂ ਰੱਖਦੇ। ਸੋ ਦੂਜੀ ਵਾਰ ਸੁਣੋ ਟੱਪਾ ਕੀ ਕਹਿੰਦਾ ਬਾਈ।
ਦਾ ਵੀ ਕੇਸ ਰੱਖਣੇ, ਪੁੱਤ ਦਾ ਜੁਝਾਰ ਸਿੰਘ ਨਾਮ ਰੱਖ ਕੇ। ਮਾਂ ਕਹਿੰਦੀ ਸਿਰ ਤੇ ਨੀ ਕੇਸ
ਹਾਂ, ਮਾਂ ਕਹਿੰਦੀ ਸਿਰ ਤੇ ਕੇਸ ਨਹੀਂ ਰੱਖਣੇ। ਜਵਾਕਾਂ ਦੇ ਨਾਂ ਤਾਂ ਸਾਹਿਬਜ਼ਾਦੇ ਤੇ ਰੱਖ ਲੈਂਦੇ ਆਪਾਂ, ਅਜੀਤ ਸਿੰਘ, ਜੁਝਾਰ ਸਿੰਘ, ਪਰ ਕੇਸ ਸਿਰ ਤੇ ਰੱਖਦੇ ਨੇਗੇ। ਸੋ ਜੇ ਆਪਾਂ ਉਸ ਰਾਹ ਵੱਲ ਨਹੀਂ ਜਾਂਦੇ ਆ ਤਾਂ ਕੇਸ ਵੀ ਰੱਖੋ। ਜਿਹੜਾ ਵੀ ਕੋਈ ਬਾਈ ਕੇਸ ਸਾਂਭ ਸਕਦਾ ਤਾਂ ਜ਼ਰੂਰ ਆਪਣੇ ਸਿੱਖੀ ਸਰੂਪ ਵਿੱਚ ਆਓ। ਗਾਂਹ ਸੁਣੋ।
ਰੱਖਣੇ, ਪੁੱਤ ਦਾ ਅਜੀਤ ਸਿੰਘ ਨਾਮ ਰੱਖ ਕੇ। ਮਾਂ ਕਹਿੰਦੀ ਸਿਰ ਤੇ ਨੀ ਕੇਸ ਰੱਖਣੇ। ਆ ਖੋਰਿਆ ਕਿੱਧਰ ਨੂੰ ਤੁਰੀ ਦੁਨੀਆ, ਨਵਾਂ ਜਿਹਾ ਇੱਕ ਹੋਰ ਦੌਰ ਚੱਲਿਆ। ਕਰਦਾ ਪ੍ਰਾਊਡ ਫੀਲ ਇਸ ਗੱਲ ਤੇ, ਚੇਂਜ ਜੈਂਡਰ ਕਰਾ ਕੇ ਬਾਹਰ ਛੋੜ ਚੱਲਿਆ।
ਲੈ ਆ ਗਈ ਹੈ
ਸ਼ਰਮਾਂ ਦੀ ਗੱਲ ਦੂਰ ਦੂਰ ਤੱਕ ਨੀ, ਲੋਕਾਂ ਵਿੱਚੋਂ ਲੰਘਦਾ ਏ ਹਿੱਕ ਤਣ ਕੇ। ਰੱਬ ਨੇ ਬਣਾ ਕੇ ਸੀ ਜੋ ਮੁੰਡਾ ਭੇਜਿਆ, ਖੁਸ਼ ਹੋਇਆ ਫਿਰੇ ਉਹ ਕੁੜੀ ਬਣ ਕੇ।
ਆ ਕਹੋ, ਆ ਆ
ਰੱਬ ਨੇ ਬਣਾ ਕੇ ਸੀ ਜੋ ਮੁੰਡਾ ਭੇਜਿਆ, ਖੁਸ਼ ਹੋਇਆ ਫਿਰਦਾ ਉਹ ਕੁੜੀ ਬਣ ਕੇ।
ਆਹ ਲਾਇਆ ਨਿਸ਼ਾਨਾ। ਆਹ ਗੱਲ ਮੈਂ ਕਰਨੀ ਚਾਹੁੰਦਾ ਸੀ, ਆਹ ਗੱਲ ਆਈ ਦੀ ਮੈਂ ਵੇਟ ਕਰੀ ਜਾਂਦਾ ਸੀਗਾ। ਇਹ ਗੱਲ ਕੀਤੀ ਆ ਸਟੂਲਿਆਂ ਦੀ, ਜਿਹੜੇ ਵਿਸ਼ੇ ਤੇ ਆਪਾਂ ਹਰ ਰੋਜ਼ ਬੋਲਦੇ ਆ, ਟੈਂਪੂਆਂ ਦੀ ਗੱਲ ਕੀਤੀ ਆ। ਬਾਈ ਕਹਿੰਦਾ ਕਿਉਂ ਸ਼ਰਮ ਮੰਨਦੇ, ਤੁਹਾਨੂੰ ਰੱਬ ਨੇ ਮੁੰਡਾ ਬਣਾ ਕੇ ਭੇਜਿਆ, ਤੁਸੀਂ ਪ੍ਰਾਊਡ ਫੀਲ ਕਰੀ ਜਾਂਦੇ, ਛਾਤੀਆਂ ਤਾਣੀ ਜਾਂਦੇ ਕੁੜੀਆਂ ਬਣ ਬਣ ਕੇ। ਯਾਰ ਸ਼ਰਮ ਨੂੰ ਹੱਥ ਮਾਰ ਲਓ। ਤੁਹਾਨੂੰ ਨਾ, ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀਗਾ, ਮਾਂ ਪਿਓ ਨੇ ਸੁੱਖਾਂ ਸੁੱਖ ਸੁੱਖ ਕੇ ਲਿਆ ਹੁੰਦਾ, ਸੁੱਖਾਂ ਅਜੇ ਤੱਕ ਉਤਰੀਆਂ ਨਹੀਂ ਹੁੰਦੀਆਂ। ਤੁਸੀਂ ਬਣੀ ਕੁੜੀਆਂ ਜਾਂਦੇ ਆ, ਹਜੇ ਤਾਂ ਮਾਂ ਪਿਓ ਤਾਂ ਸੁੱਖਾਂ ਲਾਉਂਦਾ ਫਿਰਦਾ ਹੁੰਦਾ ਤੁਹਾਡੇ ਵੀ ਸਾਨੂੰ ਰੱਬਾ ਮੁੰਡਾ ਦੇ ਦੇ, ਮੁੰਡਾ ਦੇ ਦੇ। ਜਦੋਂ ਇਹ ਸੁੱਖਾਂ ਪੂਰੀਆਂ ਪੂਰੀਆਂ ਨਹੀਂ ਹੋਈਆਂ ਹੁੰਦੀਆਂ ਤੇ ਤੁਸੀਂ ਕੁੜੀ ਬਣ ਕੇ ਸਰਪ੍ਰਾਈਜ਼ ਦੇ ਦਿੰਦੇ ਆ ਉਹਨਾਂ ਨੂੰ। ਚੂਲੇ ਬਣੀ ਜਾਂਦੇ ਕੰਜਰ ਤੋਂ ਇਕੱਲੇ ਵਿਊਆਂ ਦੇ ਚੱਕਰਾਂ ਦੇ ਵਿੱਚ, ਇਕੱਲੇ ਵਿਊ ਲੈਣ ਖਾਤਰ ਇੰਸਟਾ ਦੇ ਉੱਤੇ, ਇੰਸਟਾਗ੍ਰਾਮ ਦੀ ਬਾਈ ਨੇ ਗੱਲ ਕੀਤੀ ਹੈ, ਇੰਸਟਾ ਉੱਤੇ ਇਕੱਲੇ ਵਿਊ ਲੈਣ ਦੀ ਖਾਤਰ ਨਾ ਟੈਂਪੂ ਬਣੀ ਜਾਂਦੇ ਆ, ਮਰਦੋ ਜਨਾਨੇ ਬਣੀ ਜਾਂਦੇ ਆ। ਸ਼ਰਮ ਮੰਨ ਲਓ, ਹੱਥ ਬੰਨ੍ਹ ਕੇ ਬੇਨਤੀ, ਜਿਹੜੇ ਰੂਪ ਦੇ ਵਿੱਚ ਹੈਗੇ ਆ ਤੁਸੀਂ ਉਹੀ ਰਹੋ। ਕਿਉਂ ਤੁਸੀਂ ਕੁੜੀਆਂ ਬਣੀ ਜਾਂਦੇ ਆ? ਕੁੜੀਆਂ ਨੂੰ ਵੀ ਸ਼ਰਮ ਆਈ ਜਾਂਦੀ ਵੀ ਆ ਸਾਡੇ ਵਿੱਚ ਇੱਕ ਹੋਰ ਆਈ ਕੌਣ ਜਾਂਦੀ ਹੈ ਪੁਰਾਣੀਆਂ। ਇਹ ਇਕੱਲੇ ਵਿਊ ਲੈਣ ਦੀ ਖਾਤਰ, ਇਕੱਲੇ ਵਿਊ ਨਿੱਤ। ਯਾਰ ਪਹਿਲਾਂ ਕਹਿੰਦੇ ਸੀ ਨਾ ਇੱਟ ਪੱਟੇ ਤੋਂ ਸਿੰਗਰ ਨਿਕਲਦਾ ਸੀ, ਇਹ ਕਹਾਵਤ ਸੀਗੀ, ਇੱਟ ਚੱਕੋ ਸਿੰਗਰ ਨਿਕਲਦਾ। ਅੱਜ ਸਟੂਲੇ ਨਿਕਲਦੇ, ਟੈਂਪੂ ਨਿਕਲਦੇ, ਤੁਸੀਂ ਇੱਟ ਚੱਕੋ ਟੈਂਪੂ ਹੋਊਗਾ। ਮੈਂ ਫਿਰ ਗੱਲ ਕਰਨੀ ਨਹੀਂ ਚਾਹੁੰਦਾ, ਜਿਹੜਾ ਬੇਰੁਜ਼ਗਾਰੀ ਵਾਲਾ ਜਿਹੜਾ ਦੂਜਾ ਗਰੀਬੀ ਦਾ ਬਾਹਲਾ ਕਰਦਾ ਸੀ ਹਨਾ ਬ੍ਰੈਂਡ ਅੰਬੈਸਡਰ, ਉਹ ਕਿਹੜੀਆਂ ਵੀਡੀਓ ਪਾਈ ਜਾਂਦਾ ਅੱਜ ਕੱਲ੍ਹ, ਸਿਰਫ ਵਿਊਆਂ ਦਾ ਚੱਕਰ ਆ। ਕਿਉਂਕਿ ਇਹ ਚੀਜ਼ ਨੂੰ ਵਿਊ ਮਿਲਦੇ ਯਾਰ ਬਾਈ, ਇਹਨਾਂ ਨੂੰ ਨਾ ਵੇਖਿਆ ਕਰੋ, ਬਲੌਕ ਕਰ ਦਿਓ। ਆਪਣੇ ਬੱਚਿਆਂ ਦੇ ਬਹੁਤ ਮਾੜੇ ਪ੍ਰਭਾਵ ਪੈ ਰਹੇ ਆ ਇਸ ਚੀਜ਼ ਦੇ।
ਕਿਉਂਕਿ ਜੈਂਡਰ ਜੁੰਡਰ ਚੇਂਜ ਕਰਾਈ ਜਾਂਦੇ ਆ, ਗਾਂਹ ਪਤਾ ਨਹੀਂ ਲੱਗਦਾ ਕੀ ਹੋ ਜਾਣਾ ਬਈ। ਬਚਾ ਕੇ ਰੱਖੋ ਆਪਣੇ ਬੱਚਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਆ, ਇਹਨਾਂ ਤੋਂ ਬਲੌਕ ਕਰ ਦਿਓ ਉਹਨੂੰ, ਵੇਖੋ ਨਾ ਯਾਰ ਜਿਹੜੇ ਇੱਦਾਂ ਦੀਆਂ ਵੀਡੀਓ ਪਾਉਂਦੇ, ਆਪੇ ਹਟਣਗੇ ਇਹ, ਗਾਂਹ ਵੇਖੋ।
ਹੋਇਆ ਫਿਰਦਾ ਉਹ ਕੁੜੀ ਬਣ ਕੇ। ਇੱਥੇ ਘਰ ਤੋਂ ਨਹੀਂ ਔਖ ਜਿਹਨੂੰ ਕਿਸੇ ਗੱਲ ਦੀ, ਉਹ ਵੀ ਕਹਿੰਦਾ ਪਿੰਡਾਂ ਵਿੱਚ ਕੱਖ ਨਹੀਂ ਰਿਹਾ। ਵੇੜਿਆਂ ਤੇ ਖੜੇ ਸਵਰਾਜ ਚੀਕਦੇ, ਮੈਨੂੰ ਸਟੇਰਿੰਗਾਂ ਤੇ ਹੱਥ ਨਹੀਂ ਰਿਹਾ।
ਹੱਥ ਨਹੀਂ ਰਿਹਾ,
ਪੱਥਰਾਂ ਦੇ ਸ਼ਹਿਰ ਵਿੱਚ ਵਾਸਾ ਕਰਕੇ ਫੁੱਲਾਂ ਵਾਲਾ ਛੱਡ ਕੇ ਜੋ ਬਾਗ ਨਾ ਭੰਡੋ। ਰੋਕਦਾ ਨਹੀਂ ਤੁਹਾਨੂੰ ਕੋਈ ਕੈਨੇਡਾ ਜਾਣ ਤੋਂ, ਪਰ ਉੱਥੇ ਜਾ ਕੇ ਬਾਈ ਜੀ ਪੰਜਾਬ ਨਾ ਭੰਡੋ। ਰੋਕਦਾ ਨਹੀਂ ਤੁਹਾਨੂੰ ਕੋਈ ਵਲੈਤ ਜਾਣ ਤੋਂ, ਪਰ ਉੱਥੇ ਜਾ ਕੇ ਬਾਈ ਜੀ ਪੰਜਾਬ ਨਾ ਭੰਡੋ।
ਸਹੀ ਗੱਲ ਹੈ। ਹਾਂ, ਇਹ ਗੱਲ ਇੱਥੇ ਗਾਣਾ ਮੁੱਕ ਜਾਂਦਾ ਬਈ। ਗੱਲ ਬਾਈ ਨੇ ਕੀਤੀ ਆ ਸਿਰੇ ਦੀ ਵੀ ਤੁਹਾਨੂੰ ਕੋਈ ਨਹੀਂ ਰੋਕਦਾ ਬਾਹਰ ਜਾਣ ਤੋਂ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਕਮਾਈ ਕਰੋ, ਜਾਓ ਬਾਹਰ, ਪਰ ਇੱਥੇ ਵਾਪਸ ਆ ਜਾਓ, ਆਪਦੀ ਧਰਤੀ ਤੇ ਵਾਪਸ ਆਓ ਬਈ। ਬਾਈ ਕਹਿੰਦਾ ਸਵਰਾਜ ਖੜੇ ਆ, ਪਰ ਉਹਨੂੰ ਸਟੀਅਰਿੰਗ ਨੂੰ ਹੱਥ ਲਾਉਣ ਵਾਲਾ ਹੈ ਨਹੀਂ ਕੋਈ, ਹੈ ਨਹੀਂ ਜੀ। ਮੁੰਡੇ ਤਾਂ ਆਪਾਂ ਬਾਹਰ ਭੇਜਤੇ ਆ, ਇੱਥੇ ਕੌਣ ਆ? ਟਰੈਕਟਰ ਖੜੇ ਆ ਵਿਹੜਿਆਂ ਦੇ ਵਿੱਚ, ਬਰਾਂਡੇ 'ਚ ਰੋਂਦੇ ਆ ਟਰੈਕਟਰ ਬਈ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਉਹਦੀ ਮਿਹਨਤ ਕਮਾਈ ਕਰਕੇ ਵਾਪਸ ਇੱਥੇ ਆ ਜਾਓ ਪੰਜਾਬ ਦੇ ਵਿੱਚ। ਪੰਜਾਬ ਤੋਂ ਬਿਨਾਂ ਆਪਣਾ ਕੁਛ ਨਹੀਂ, ਪੈਲੀਆਂ ਨਾ ਵੇਚੋ, ਇੱਥੇ ਆਓ, ਇੱਥੇ ਰਵੋ, ਤੁਹਾਡੀ ਲੋੜ ਆ ਬਹੁਤ। ਜਿਹੜੀ ਆਪਣੀ ਕਰੀਮ ਆ ਨੌਜਵਾਨੀ, ਪੜ੍ਹੇ ਲਿਖੇ ਤਾਂ ਆਪਾਂ ਬਾਹਰ ਭੇਜੀ ਜਾਂਦੇ, ਜਿਹੜੇ ਆਪਣੇ ਨੌਜਵਾਨ ਆਈਲੈਟਸ ਕਰੀ ਜਾਂਦੇ ਆ ਕੁੜੀਆਂ ਮੁੰਡੇ ਨਾ, ਜਿਹੜੀ ਕਰੀਮ ਕਰੀਮ ਆ ਉਹਦਾ ਯਾਰ ਆਪਾਂ ਦੇਈ ਜਾਂਦੇ ਹਾਂ ਬਾਹਰਲੇ ਦੇਸ਼ਾਂ ਨੂੰ, ਉੱਧਰ ਜਾਈ ਜਾਂਦੇ ਆ ਪੜ੍ਹ ਕੇ। ਉੱਥੇ ਜਾ ਕੇ ਪੜ੍ਹ ਕੇ ਕਰਦੇ ਵੀ ਕੀ ਕਰਦੇ, ਤਾਂ ਉੱਥੇ ਵੀ ਦਿਹਾੜੀਆਂ ਹੀ ਆ। ਤੇ ਉਹੀ ਕਰੀਮ ਆ ਜਿਹੜੀ ਇੰਨੇ ਪੜ੍ਹੇ ਲਿਖੇ ਮੁੰਡੇ ਆਪਣੇ ਪੰਜਾਬ ਦੇ ਵਿੱਚ ਹੋਣ, ਸਰਕਾਰ ਇੱਥੇ ਨੌਕਰੀਆਂ ਦੇਵੇ। ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਨਾਂ ਵੀ ਨੌਕਰੀਆਂ ਪੈਦਾ ਕਰੋ, ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿਓ। ਜਿਹੜੀ ਇੰਨੀ ਵਧੀਆ ਪੜ੍ਹਾਈ ਕੀਤੀ, ਇੰਨੇ ਇੰਟੈਲੀਜੈਂਟ ਮੁੰਡੇ ਕੁੜੀਆਂ ਨਾ, ਪੰਜਾਬ ਦੀ ਕਰੀਮ ਆ, ਉਹ ਬਾਹਰ ਜਾ ਕੇ ਸ਼ਿਫਟਾਂ ਲਾ ਲਾ ਆਪਦੀਆਂ ਦਿਹਾੜੀਆਂ ਕਰੀ ਜਾਂਦੇ ਆ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਤੇ ਉਹਨਾਂ ਨੂੰ ਇੱਥੇ ਚੰਗੀ ਨੌਕਰੀ ਦਿਓ। ਹੁਣ ਤੁਸੀਂ ਬਈ ਇੰਨੇ ਪੜ੍ਹੇ ਲਿਖੇ ਹੈਗੇ ਆ, ਇੰਨੇ ਹੈ ਨਾ, ਇੰਨੀ ਤੁਹਾਨੂੰ ਅਕਲ ਆ, ਪੜ੍ਹੇ ਲਿਖੇ ਬਹੁਤ ਹੁਸ਼ਿਆਰ ਆ ਪੜ੍ਹਾਈ ਦੇ ਵਿੱਚ, ਬਾਹਰ ਜਾ ਕੇ ਤੁਸੀਂ ਕੀ ਕਰਦੇ ਆ? ਦਿਹਾੜੀਆਂ ਕਰਦੇ ਆ। ਪੜ੍ਹਾਈ ਜਾਂਦੇ ਤਾਂ ਆਪਾਂ ਬਾਹਰ ਸਿਰਫ ਕੰਮ ਕਰਨ, ਪੈਸਾ ਕਮਾਉਣੀ ਆ, ਤੁਹਾਡੀ ਪੜ੍ਹਾਈ ਦਾ ਮੁੱਲ ਤਾਂ ਨਹੀਂ ਨਾ ਪੈਂਦਾ। ਉਹ ਤਾਂ ਆਪਣਾ ਇੱਕ ਸਟੱਡੀ ਬੇਸ ਹੈ ਇੱਕ, ਆਪਾਂ ਸਾਰਿਆਂ ਨੂੰ ਪਤਾ ਵੀ ਆਪਾਂ ਉੱਥੇ ਪੀ ਆਰ ਹੋਣਾ ਹੁੰਦਾ, ਉੱਥੇ ਪੱਕਾ ਹੋਣਾ ਹੁੰਦਾ। ਪੜ੍ਹਾਈ ਤਾਂ ਇੱਕ ਸਿਰਫ ਇੱਕ ਜਰੀਆ ਜਾਣ ਦਾ, ਉਹੀ ਆਪਦਾ ਇੱਥੇ ਜੇ ਆਪਾਂ ਨੂੰ ਨੌਕਰੀ ਮਿਲੀ ਤਾਂ ਕਾਹਤੋਂ ਜਾਣ। ਸੋ ਸਾਡੀ ਸਰਕਾਰ ਨੂੰ ਅਪੀਲ ਆ, ਇੱਥੇ ਨੌਕਰੀਆਂ ਦਿਓ ਨੌਜਵਾਨ ਮੁੰਡੇ ਕੁੜੀਆਂ ਨੂੰ, ਚੰਗੀਆਂ ਪੜ੍ਹੇ ਲਿਖੇ ਮੁੰਡੇ ਆ, ਕਿਉਂਕਿ ਕਰੀਮ ਬਾਹਰ ਜਾਈ ਜਾਂਦੀ ਹੈ, ਇੱਥੇ ਸਿਵਾ ਸਾਡੇ ਵਰਗੇ ਅਨਪੜ੍ਹ ਟੂਲਾ ਰਹਿ ਗਿਆ ਇੱਥੇ, ਹੋਰ ਕੁਛ ਨਹੀਂ ਬਚਿਆ। ਇਹ ਹਿਸਾਬ ਨਾਲ ਪੰਜਾਬ ਖਾਲੀ ਹੋਈ ਜਾਂਦਾ। ਸੋ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਅਪੀਲ ਆ, ਰੁਜ਼ਗਾਰ ਪੈਦਾ ਕਰੋ ਇੱਥੇ, ਰੁਜ਼ਗਾਰ ਇੱਥੇ ਨੌਕਰੀਆਂ ਦਿਓ ਮੁੰਡੇ ਕੁੜੀਆਂ ਨੂੰ, ਬਾਹਰ ਜਾਣ ਹੀ ਨਾ। ਭਗਵੰਤ ਮਾਨ ਸਾਹਿਬ ਤੁਸੀਂ ਆਪ ਹੀ ਕਹਿੰਦੇ ਸੀਗੇ ਵੀ ਅਸੀਂ ਤਾਂ ਬਾਹਰੋਂ ਕੰਮ ਕਰਨ ਆਇਆ ਕਰਨਗੇ। ਸੋ ਸਾਡੀ ਹੱਥ ਬੰਨ੍ਹ ਕੇ ਅਪੀਲ ਆ ਕਿ ਰੁਜ਼ਗਾਰ ਇੱਥੇ ਹੀ ਪੈਦਾ ਕਰੋ, ਨੌਜਵਾਨ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਦਿਓ। ਤੇ ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਸਿੱਧੂ ਮੂਸੇਵਾਲਾ ਤੁਹਾਨੂੰ ਗਾਣਾ ਵਿਆਖਿਆ ਜਿੰਨਾ ਕੁ ਮੈਨੂੰ ਪਤਾ ਸੀਗਾ, ਜਿੰਨਾ ਕੁ ਮੈਨੂੰ ਪਤਾ ਸੀ ਉਨਾ ਕੁ ਤੁਹਾਨੂੰ ਗਾਣੇ ਦੀ ਵਿਆਖਿਆ ਕਰਕੇ ਦੱਸੀ ਵੀ ਗਾਣਾ ਬਹੁਤ ਘੈਂਟ ਗਾਣਾ, podcast ਗਾਣੇ ਦਾ ਨਾਂ ਹੈਗਾ, ਸਕਿੱਲ ਲਾਈਫ ਚੈਨਲ ਦੇ ਉੱਤੇ ਪਿਆ ਗਾ, ਜਾ ਕੇ ਸੁਣ ਲਓ। ਬਾਈ ਸਿੱਧੂ ਮੂਸੇਵਾਲੇ ਦੀ ਆਵਾਜ਼ ਦਿੱਤੀ ਆ ਤੇ ਬਾਈ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਆਪਾਂ ਅਪੀਲ ਕਰਦੇ ਆ ਨਾ ਸਰਕਾਰ ਅੱਗੇ ਕਿ ਬਾਈ ਨੂੰ ਇਨਸਾਫ ਮਿਲੇ, ਉਹਦੀ ਜਿਹੜੇ ਵੀ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾ ਮਿਲੇ, ਫੜੇ ਜਾਣ, ਜਿਹੜੇ ਹਜੇ ਨਹੀਂ ਫੜੇ ਗਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਸਿੱਧੂ ਮੂਸੇਵਾਲੇ ਬਾਈ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।